ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ ਤੇਈਵਾਂ। ਸਿੰਘ ਭੀ ਰਖੈਂ ਪਾਤਸ਼ਾਹੀ ਦਾਵਾ। ਅੱਜ ਤੋਂ ਗੁੜ ਨੂੰ ਰੋੜੀ ਕਿਹਾ ਜਾਏ। ਗੁੱਸੇ ਨਾਲ ਭਰੇ ਹੋਏ ਲਖਪਤ ਰਾਏ ਨੇ ਇਹ ਫਰਮਾਨ ਜਾਰੀ ਕਰ ਦਿੱਤਾ। ਸਾਖੀ ਇਉਂ ਤੁਰਦੀ ਹੈ ਕਿ ਖਾਨ ਬਹਾਦਰ ਜ਼ਕਰੀਆ ਖਾਨ ਦੇ ਮਾਰੇ ਜਾਣ ਤੋਂ ਮਗਰੋਂ ਉਸ ਦੇ ਦੋਹੇਂ ਪੁੱਤਰਾਂ ਯਾਹੀਆ ਖਾਂ ਤੇ ਸ਼ਾਹ ਨਵਾਜ਼ ਨੇ ਲਾਹੌਰ ਤੇ ਮੁਲਤਾਨ ਦੀ ਸੂਬੇਦਾਰੀ ਸੰਭਾਲੀ, ਪਰ ਕੁਝ ਸਮਾਂ ਮਗਰੋਂ ਸ਼ਾਹ ਨਵਾਜ਼ ਨੇ ਯਾਹੀਆ ਖਾਂ ਨੂੰ ਮਾਰ ਕੁੱਟ ਕੇ ਦਵਲ ਦਿੱਤਾ ਤੇ ਆਪ ਨਵਾਬ ਬਣ ਬੈਠਾ। ਕਲਾਨੌਰ ਦੇ ਖੱਤਰੀ ਲਖਪਤ ਤੇ ਜਸਪਤ ਰਾਏ ਸ਼ਾਹ ਨਵਾਜ਼ ਦੇ ਦੀਵਾਨ ਬਣੇ। ਇਹ ਸਿੱਖਾਂ ਦੇ ਲਹੂ ਦੇ ਤਿਹਾਏ ਸਨ। ਕਿਤੇ ਵੀ ਸਿੰਘਾਂ ਨੂੰ ਵੇਖ ਕੇ ਸੁਖਾਂਦੇ ਨਹੀਂ ਸਨ ਤੇ ਉੱਤੋਂ ਹੁਣ ਤਾਂ ਤਾਕਤ ਵੀ ਇਹਨਾਂ ਦੇ ਕੋਲ ਸੀ। ਜਿੱਥੇ-ਜਿੱਥੇ ਵੀ ਸਿੰਘਾਂ ਦਾ ਡੇਰਾ ਸੁਣਦੇ, ਉੱਥੇ ਹੀ ਫੌਜ ਭੇਜ ਦਿੰਦੇ ਸਨ। ਉੱਧਰੋਂ ਖਾਲਸਾ ਵੀ ਮਹਾਰਾਜ ਦੇ Hanne Hanne Patshahi ਦੇ ਬਚਨਾਂ ਤੋਂ ਚਿੱਤ ਨਹੀਂ ਡੁਲਾਂਦਾ। ਉਹ ਜੰਗਾਂ ਯੁੱਧਾਂ ਵਿੱਚ ਵੀ ਪਾਤਸ਼ਾਹੀ ਦਾਅਵਾ ਕਰ ਰਹੇ ਹਨ। ਮੁਗਲ ਫੌਜ ਦੀਆਂ ਛੋਟੀਆਂ ਟੁਕੜੀਆਂ ਨੂੰ ਤਾਂ ਸਿੰਘ ਕੁਝ ਗੌਲਦੇ ਨਹੀਂ, ਪਰ ਜੇ ਕਿਤੇ ਕੋਈ ਵੱਡੀ ਸੈਨਾ ਆ ਪਵੇ ਤਾਂ ਭੱਜ ਕੇ ਜੰਗਲਾਂ 'ਚ ਚਲੇ ਜਾਂਦੇ ਹਨ। ਮੁਗਲਾਂ ਨੂੰ ਸਿੰਘਾਂ ਦੁਆਰਾ ਆਪਣੀਆਂ ਛੋਟੀਆਂ ਟੁਕੜੀਆਂ ਦੇ ਮਾਰੇ ਜਾਣ ਦਾ ਰੰਜ ਹੈ, ਸੋ ਉਹ ਸਿੰਘਾਂ ਦੇ ਜੰਗਲਾਂ ਵਿਚਲੇ ਡੇਰਿਆਂ ਨੂੰ ਘੇਰਾ ਪਾ ਕੇ ਖਲੋ ਜਾਂਦੇ ਹਨ। ਸਿੰਘਾਂ ਦੇ ਕੋਟ ਕਿਲ੍ਹੇ ਤਾਂ ਜੰਗਲ ਹੀ ਹਨ। ਉਹਨਾਂ ਆਪਣੇ ਪੱਕੇ ਪੜਾਅ ਜੰਗਲਾਂ ਵਿੱਚ ਲਾ ਲਏ ਹਨ। ਨਾਮ ਬਾਣੀ ਦੀਆਂ ਗੁੰਜਾਰਾਂ ਪੈਂਦੀਆਂ ਹਨ, ਲੰਗਰ ਤਿਆਰ ਹੁੰਦਾ ਹੈ ਤੇ ਨਗਾਰੇ ਤੇ ਚੋਟ ਲਾ ਕੇ ਹੋਕਾ ਦਿੱਤਾ ਜਾਂਦਾ ਹੈ। ਸਰਬੱਤ ਮਾਈ ਭਾਈ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਤਿਆਰ ਹੈ, ਸੋ ਲੋੜ ਮੁਤਾਬਕ ਛਕ ਲਓ। ਸ਼ਹੀਦੀ ਦੇਗ ਤਿਆਰ ਕਰਕੇ ਨਗਾਰਾ ਵਜਾਇਆ ਜਾਂਦਾ। ਨਗਾਰੇ ਨੂੰ ਸੁਣ ਕੇ ਜਿੱਥੇ ਭੁੱਖੇ ਤੇ ਲੋੜਵੰਦ ਦੌੜੇ ਆਉਂਦੇ, ਉੱਥੇ ਹੀ ਦੁਸ਼ਮਣ ਸਿਪਾਹੀ ਘੋੜੇ ਮੋੜ ਲੈਂਦੇ। ਹੋਕੇ ਵਾਲੇ ਸਿੰਘ ਜੱਥੇ ਤੋਂ ਕੁਝ ਅਗਾਂਹ ਤੱਕ ਨਿਕਲ ਜਾਂਦੇ। ਲੰਗਰਾਂ ਦੀ ਮਰਿਆਦਾ ਕਾਇਮ ਰੱਖਣ ਤੇ ਭੁੱਖਿਆਂ ਦੇ ਢਿੱਡ ਭਰਨ ਲਈ ਹਰ ਰੋਜ਼ ਮੁਗਲਾਂ ਨਾਲ ਝੜਪ ਹੁੰਦੀ। ਕੁਝ ਮੁਗਲ ਮਾਰੇ ਜਾਂਦੇ ਤੇ ਕੁਝ ਸਿੰਘ ਸ਼ਹੀਦ ਹੁੰਦੇ। ਸ਼ਹੀਦ ਹੋ ਗਏ ਸਿੰਘਾਂ ਦੀ ਅਰਦਾਸ ਕੀਤੀ ਜਾਂਦੀ। ਹੇ ਕਲਗੀਧਰ ਸੱਚੇ ਪਿਤਾ ਜੀ ਮਹਾਰਾਜ, ਆਪ ਜੀ ਦੀ ਚਲਾਈ ਮਰਿਆਦਾ ਨਿਭਾਉਂਦਿਆਂ ਅੱਜ ਪੰਜ ਸਿੰਘ ਗੁਰੂ ਕੇ ਲੰਗਰਾਂ ਲਈ ਸ਼ਹੀਦ ਹੋ ਗਏ ਹਨ। ਚਰਨਾਂ ਵਿੱਚ ਨਿਵਾਸ ਬਖਸ਼ਿਓ ਪਾਤਸ਼ਾਹ ਜੀਓ। ਖਾਲਸੇ ਨੂੰ ਸਿਰਾਂ ਬਦਲੇ ਲੋੜਵੰਦਾਂ ਦੀ ਸੇਵਾ ਦਾ ਬਲ, ਉੱਦਮ, ਚਾਉ ਬਖਸ਼ਿਸ਼ ਕਰਿਓ। ਮੁਗਲ ਸੈਨਾ ਨੇ ਜੰਗਲ ਵਿੱਚ ਵੜਨਾ ਸ਼ੁਰੂ ਕਰ ਦਿੱਤਾ ਤੇ ਸਿੰਘਾਂ ਨੇ ਅੱਗੇ ਨੂੰ ਚਾਲਾ ਪਾ ਦਿੱਤਾ। ਕੁਝ ਸਿੰਘ ਸ਼ੇਰਾਂ ਬਘਿਆੜਾਂ ਦੀਆਂ ਖੱਡਾਂ ਵਿੱਚ ਰਹਿੰਦੇ, ਕੁਝ ਦਰਿਆ ਕੰਢੇ। ਰਾਤ ਨੂੰ ਸੌਣ ਵੇਲੇ ਜਿਸ ਨੂੰ ਬਰੇਤੀ ਦਾ ਆਸਣ ਮਿਲ ਜਾਂਦਾ, ਉਹ ਸ਼ੁਕਰ ਕਰਦਾ ਨਾ ਥੱਕਦਾ। ਸੁੱਤੇ ਸਿੰਘਾਂ ਤੇ ਮੁਗਲ ਫੌਜ ਗੋਲੀਆਂ ਦੀ ਵਾਛੜ ਕਰਦੀ ਤਾਂ ਉਹ ਦਰਿਆ ਵਿੱਚ ਕੁੱਦ ਜਾਂਦੇ। ਕੁਝ ਤਰ ਜਾਂਦੇ, ਕੁਝ ਪਾਰ ਹੋ ਜਾਂਦੇ। ਘਰ-ਬਾਰ ਤਿਆਗ ਕੇ ਸਿੰਘਾਂ ਨੇ ਜੰਗਲਾਂ ਵਿੱਚ ਸ਼ਰਨ ਲਈ। ਜੰਗਲਾਂ ਵਿੱਚ ਵੀ ਜਦ ਮੁਗਲ ਆਣ ਵੜੇ ਤਾਂ ਪਾਣੀ ਦਾ ਸਹਾਰਾ ਲਿਆ।
ਪਾਣੀ ਵਿੱਚ ਹੁਣ ਕਿਵੇਂ ਲੁਕਿਆ ਜਾਏ? ਸ਼ਹੀਦ ਹੋ ਗਿਆਂ ਨੂੰ ਤਾਂ ਦਰਿਆ ਸਾਂਭ ਲੈਂਦਾ, ਪਰ ਫੱਟੜਾਂ ਦਾ ਇਲਾਜ ਕਰਨ ਦੀ ਕੋਈ ਵਿੱਧ ਨਹੀਂ ਬਣਦੀ। ਕੁਝ ਸਿੰਘਾਂ ਨੇ ਸਲਾਹ ਦਿੱਤੀ ਕਿ ਆਪਾਂ ਨੂੰ ਖਿੰਡ ਪੁੰਡ ਜਾਣਾ ਚਾਹੀਦਾ ਹੈ, ਇਕੱਲੇ ਇਕੱਲੇ ਹੋ ਕੇ ਭੇਸ ਵਟਾ ਕੇ ਰਹਿਣਾ ਚਾਹੀਦਾ ਹੈ। ਪਰ ਬਾਕੀ ਸਿੰਘ ਬੋਲੇ ਕਿ ਇਸ ਤਰ੍ਹਾਂ ਤਾਂ ਆਪਣੀ ਜਥੇਬੰਦਕ ਤਾਕਤ ਜਾਂਦੀ ਰਹੇਗੀ। ਸਿੰਘਾਂ ਬੈਠ ਕੇ ਗੁਰਮਤਾ ਕੀਤਾ। ਫੈਸਲਾ ਹੋਇਆ ਕਿ ਇਕੱਠੇ ਰਹਿ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਜਾਏਗਾ। ਸਰਦਾਰ ਜੱਸਾ ਸਿੰਘ ਬੋਲੇ, ਖਾਲਸਾ ਜੀ, ਲੜ ਕੇ ਮਰਨਾ ਸਾਡਾ ਹੱਕ ਹੈ। ਇਕੱਲੇ ਇਕੱਲੇ ਹੋਣ ਦੀ ਲੋੜ ਨਹੀਂ। ਸਾਨੂੰ ਲੜਨਾ ਆਉਂਦਾ ਹੈ, ਲੁਕਣਾ ਨਹੀਂ। ਫਿਰ ਜੋ ਨਹੀਂ ਆਉਂਦਾ ਉਹ ਕਿਉਂ ਕਰੀਏ? ਅਸੀਂ ਲੜਾਂਗੇ। ਜੇ ਅੱਜ ਅਸੀਂ ਲੜਨ ਮਰਨ ਤੋਂ ਡੋਲ ਗਏ ਤਾਂ ਸੱਚੇ ਪਾਤਸ਼ਾਹ ਦੇ Hanne Hanne Patshahi ਦੀ ਖੈਰ ਕੌਣ ਝੋਲੀ ਪਵਾਏਗਾ? ਪਾਤਸ਼ਾਹੀ ਮੁਗਲਾਂ ਦਾ ਟਾਕਰਾ ਕਰਕੇ ਇਹਨਾਂ ਨੂੰ ਭਜਾ ਕੇ ਹੀ ਮਿਲਣੀ ਹੈ। ਸੋ ਫੈਸਲਾ ਇਹ ਹੋਇਆ ਹੈ ਕਿ ਦਿਨ ਵੇਲੇ ਤੁਰਕ ਫੌਜ ਸਾਡਾ ਪਿੱਛਾ ਕਰਦੀ ਹੈ, ਰਾਤ ਵੇਲੇ ਅਸੀਂ ਇਹਨਾਂ ਦਾ ਪਿੱਛਾ ਕਰਾਂਗੇ। ਨੀਂਦਾਂ ਹਰਾਮ ਕਰ ਦਿਆਂਗੇ ਤੁਰਕ ਫੌਜ ਦੀਆਂ, ਲੁੱਟ ਮਾਰ ਕਰਾਂਗੇ ਤੇ ਸਾਡੇ ਮਾਰੇ ਗਏ ਘੋੜਿਆਂ ਦੇ ਬਦਲੇ ਇਹਨਾਂ ਦੇ ਘੋੜੇ ਖੋਹ ਕੇ ਲਿਆਵਾਂਗੇ। ਆਪਣੇ ਪੈਦਲ ਸਿੰਘਾਂ ਲਈ ਵੀ ਘੋੜਿਆਂ ਦਾ ਪ੍ਰਬੰਧ ਤੁਰਕਾਂ ਤੋਂ ਹੀ ਕਰਾਂਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ। ਜੈਕਾਰੇ ਨਾਲ ਸਾਰੇ ਜੱਥੇ ਨੇ ਪ੍ਰਵਾਨਗੀ ਦੇ ਦਿੱਤੀ। ਇੰਜ ਹੀ ਕੀਤਾ ਗਿਆ। ਰਾਤ ਨੂੰ ਮੁਗਲ ਫੌਜ ਦੇ ਡੇਰੇ ਤੇ ਹਮਲਾ ਕੀਤਾ ਗਿਆ। ਇਸ ਤੋਂ ਪਹਿਲਾਂ ਕਿ ਮੁਗਲਾਂ ਨੂੰ ਸੰਭਲਣ ਦਾ ਮੌਕਾ ਮਿਲਦਾ, ਸਿੰਘ ਉਹਨਾਂ ਨੂੰ ਮਾਰ ਮੁਕਾ ਕੇ ਲੁੱਟਮਾਰ ਕਰਕੇ ਹਰਨ ਹੋ ਗਏ। ਛੋਟੇ ਭਜੰਗੀ ਸਿੰਘ ਵੀ ਵਾਹਿਗੁਰੂ ਬੋਲ ਕੇ ਘੋੜਿਆਂ ਤੇ ਸਵਾਰ ਹੋ ਗਏ। ਆਪਣੇ ਮਾਰੇ ਗਏ ਘੋੜਿਆਂ ਤੋਂ ਕਿਤੇ ਜ਼ਿਆਦਾ ਘੋੜੇ ਸਿੰਘਾਂ ਨੂੰ ਮਿਲ ਗਏ। ਇਹ ਪੈਂਤਰਾ ਸਿੰਘਾਂ ਦੇ ਬਹੁਤ ਰਾਸ ਆਇਆ। ਉਹ ਹਰ ਰਾਤ ਇੰਜ ਕਰਨ ਲੱਗੇ। ਮਾਰੇ ਗਏ ਸਿੰਘਾਂ ਤੋਂ ਕਈ ਗੁਣਾ ਜ਼ਿਆਦਾ ਮੁਗਲ ਸਿੰਘਾਂ ਨੇ ਮਾਰ ਲਏ। ਤੁਰਕਾਂ ਦੀ ਫੌਜ ਕਮਜ਼ੋਰ ਹੋ ਗਈ ਤੇ ਸਿੰਘਾਂ ਦੀ ਤਾਕਤ ਵੱਧਦੀ ਗਈ। ਜਿਹੜੇ ਪੈਦਲ ਸਨ ਉਹ ਵੀ ਘੋੜਸਵਾਰ ਹੋ ਗਏ। ਆਲੇ ਦੁਆਲੇ ਦੇ ਪਿੰਡਾਂ ਤੋਂ ਹੋਰ ਸਿੰਘ ਵੀ ਆ ਰਲੇ ਤੇ ਜੱਥਾ ਮਜ਼ਬੂਤ ਹੋਣ ਲੱਗਾ। ਸਿੰਘਾਂ ਦੇ ਦਿਨ ਰਾਤਾਂ ਨੂੰ ਚੜ੍ਹਨ ਲੱਗੇ। ਆਮ ਦੁਨਿਆਵੀ ਲੋਕ ਜਿਵੇਂ ਸੂਰਜ ਚੜ੍ਹੇ ਆਪਣੀ ਨਿੱਤ ਦੀ ਕਾਰ ਵਿਹਾਰ ਸ਼ੁਰੂ ਕਰਦੇ ਹਨ, ਸਿੰਘ ਰਾਤ ਨੂੰ ਉਵੇਂ ਕਰਦੇ। ਡਰੀ ਹੋਈ ਤੁਰਕ ਫੌਜ ਦਿਨ ਵੇਲੇ ਵੀ ਜੰਗਲਾਂ ਵਿੱਚ ਵੜਨ ਤੋਂ ਘਬਰਾਉਣ ਲੱਗੀ। ਜੇ ਕਿਤੇ ਸਿੰਘ ਲੁੱਟਮਾਰ ਕਰਨ ਲਈ ਦਿਨ ਵੇਲੇ ਵੀ ਝੱਲੋਂ ਬਾਹਰ ਨਿਕਲਦੇ ਤਾਂ ਡਰਦੀ ਤੁਰਕ ਸੈਨਾ ਉਹਨਾਂ ਤੋਂ ਦੂਰ ਹੋ ਜਾਂਦੀ। ਸਿੰਘ ਦਿੱਲੀ, ਲਾਹੌਰ, ਪਿਸ਼ੌਰ ਦੇ ਰਾਹਾਂ ਤੋਂ ਸੁਦਾਗਰਾਂ ਨੂੰ ਲੁੱਟਣ ਲੱਗੇ। ਜੱਥਿਆਂ ਵਿੱਚ ਵਿਚਰਦੇ ਹੋਣ ਕਰਕੇ ਜੇ ਕਿਸੇ ਇੱਕ ਜੱਥੇ ਨੂੰ ਤੁਰਕ ਸੈਨਾ ਘੇਰ ਵੀ ਲੈਂਦੀ ਤਾਂ ਦੂਜੇ ਜੱਥੇ ਪਿੱਛੋਂ ਹਮਲਾ ਕਰਕੇ ਤੁਰਕਾਂ ਨੂੰ ਮਾਰ ਮੁਕਾਉਂਦੇ। ਤੇ ਹੌਲੀ-ਹੌਲੀ ਸਿੰਘ ਲਾਹੌਰ ਦੀਆਂ ਬਾਹਰਲੀਆਂ ਬਸਤੀਆਂ ਤੱਕ ਪਹੁੰਚ ਗਏ। ਲਾਹੌਰ ਦਾ ਚਾਰ ਚੁਫੇਰਾ ਸਿੰਘਾਂ ਨੇ ਉਜਾੜ ਦਿੱਤਾ। ਡਰੇ ਤੁਰਕ ਘਰਾਂ ਤੋਂ ਬਾਹਰ ਨਾ ਨਿਕਲਦੇ। ਸਿੰਘਾਂ ਦੇ ਘਰ ਤੁਰਕਾਂ ਨੇ ਛੁਡਵਾਏ ਸਨ ਤੇ ਲਾਹੌਰੀਆਂ ਦਾ ਸਿੰਘਾਂ ਨੇ ਘਰਾਂ ਵਿੱਚੋਂ ਬਾਹਰ ਨਿਕਲਣਾ ਹੀ ਔਖਾ ਕਰ ਦਿੱਤਾ। ਮੁਗਲ ਫੌਜ ਪਿੱਛਾ ਕਰਕੇ ਸਿੰਘਾਂ ਨੂੰ ਜੰਗਲਾਂ ਤੱਕ ਭਜਾ ਕੇ ਵਾਪਸ ਮੁੜਦੀ ਤਾਂ ਸਿੰਘ ਉਹਨਾਂ ਦੇ ਮਗਰ ਮਗਰ ਹੀ ਵਾਪਸ ਆ ਜਾਂਦੇ। ਕਿਸੇ ਵੱਡੀ ਤਾਕਤ ਨਾਲ ਇਵੇਂ ਹੀ ਲੜਿਆ ਜਾਂਦਾ ਹੈ। ਜਦ ਤਾਕਤਵਰ ਦੁਸ਼ਮਣ ਦੀ ਫੌਜ ਅਵੇਸਲੀ ਹੋ ਜਾਵੇ ਤਦੋਂ ਹਮਲਾ ਕੀਤਾ ਜਾਵੇ। ਖੁੱਲ੍ਹੇ ਮੈਦਾਨ ਵਿੱਚ ਲੜਨ ਜੋਗੀ ਨਾ ਸਿੰਘਾਂ ਦੀ ਗਿਣਤੀ ਸੀ ਤੇ ਨਾ ਹੀ ਉਹਨਾਂ ਕੋਲ ਐਸੇ ਹਥਿਆਰ ਸਨ। ਉਹਨਾਂ ਦੇ ਤਾਂ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ, ਸ਼ਸਤਰ ਵੀ ਖੁੰਢੇ ਹੋ ਚੁੱਕੇ ਸਨ। ਬਸ ਉਹਨਾਂ ਨੂੰ ਤਾਂ ਮਹਾਰਾਜ ਦੇ ਇਨ ਗਰੀਬ ਸਿੱਖਣ ਕਉ ਦੇਊ ਪਾਤਸ਼ਾਹੀ ਦੇ ਬੋਲਾਂ ਤੇ ਪੂਰਨ ਵਿਸ਼ਵਾਸ ਸੀ। ਇਸੇ ਲਈ ਉਹ ਭੁੱਖੇ ਤਿਹਾਏ ਤੇ ਤਨੋਂ ਨੰਗੇ ਵੀ ਜੂਝਦੇ ਰਹੇ। ਗੁਰਬਚਨਾਂ ਦਾ ਇਹੋ ਇੱਕ ਖਜ਼ਾਨਾ ਸੀ ਉਹਨਾਂ ਕੋਲ। ਉਹਨਾਂ ਦੀ ਦ੍ਰਿੜਤਾ ਸੀ ਕਿ ਸਤਿਗੁਰਾਂ ਸਾਨੂੰ ਪਾਤਸ਼ਾਹੀ ਦੇਣੀ ਹੈ, ਉਹਨਾਂ ਦੇ ਬਚਨ ਝੂਠੇ ਨਹੀਂ ਹੋ ਸਕਦੇ। ਇਸ ਆਸਰੇ ਨੇ ਸਿੰਘਾਂ ਦੇ ਸਿਦਕ ਡੋਲਣ ਨਹੀਂ ਦਿੱਤੇ। ਇਸ ਸਿਦਕ ਸਦਕੇ ਹੀ ਲਗਾਤਾਰ ਜੱਟ ਜ਼ਿਮੀਂਦਾਰ ਤੇ ਹੋਰ ਆਮ ਲੋਕ ਸਿੰਘਾਂ ਨਾਲ ਰਲਦੇ ਰਹੇ। ਸਿੰਘਾਂ ਨੇ ਗੁਰਮਤਾ ਸੋਧਿਆ ਕਿ ਮੁਗਲ ਸੈਨਾ ਨਾਲ ਲੜਨ ਨਾਲੋਂ ਉਹਨਾਂ ਦੇ ਜਰਨੈਲਾਂ 'ਤੇ ਹਮਲਾ ਕੀਤਾ ਜਾਵੇ। ਜਰਨੈਲ ਤੋਂ ਸੱਖਣੇ ਸਿਪਾਹੀ ਆਖਰ ਕਿੰਨਾ ਚਿਰ ਲੜ ਸਕਣਗੇ? ਜੇ ਆਪਾਂ ਤੁਰਕਾਂ ਦੇ ਸਰਦਾਰਾਂ ਨੂੰ ਮਾਰੀਏ ਤਾਂ ਵੱਧ ਰਸਤ-ਬਸਤ ਸ਼ਸਤਰ-ਅਸਤਰ ਹੱਥ ਲੱਗਣਗੇ। ਸਮਾਨ ਦੇ ਲੱਦੇ ਲਦਾਏ ਹਾਥੀ ਤੇ ਊਠ ਖੋਹੀਏ, ਚੰਗੇ ਘੋੜੇ ਹਥਿਆਈਏ, ਰਾਜ ਦਾ ਸਾਜੋ ਸਮਾਨ ਇਕੱਤਰ ਕਰੀਏ। ਚੰਗਾ ਫੌਜੀ ਸਮਾਨ ਇਕੱਠਾ ਕਰਕੇ ਹੀ ਰਾਜ ਹੋਵੇਗਾ। ਜਦੋਂ ਰਾਜ ਪ੍ਰਾਪਤ ਹੋ ਗਿਆ ਤਦੋਂ ਵੀ ਇਹ ਸਭ ਇਕੱਠਾ ਕਰਨਾ ਹੀ ਪੈਣਾ ਹੈ, ਸੋ ਪਹਿਲਾਂ ਹੀ ਕਰ ਲਈਏ। ਧਰਤੀ ਮੱਲ ਕੇ ਕਿਲ੍ਹੇ ਉਸਾਰੀਏ। ਕਿੰਨਾ ਕੁ ਚਿਰ ਜੰਗਲਾਂ ਵਿੱਚ ਲੜਦੇ ਰਹਾਂਗੇ? ਕਿਲ੍ਹੇ ਉਸਾਰੀਏ ਜਿੱਥੇ ਰਸਦ ਪਾਣੀ ਵੀ ਇਕੱਠਾ ਕਰ ਸਕੀਏ ਤੇ ਬਰੂਦ ਤੇ ਹੋਰ ਗੋਲੀ ਸਿੱਕਾ ਵੀ। ਕਿਲ੍ਹਿਆਂ ਵਿੱਚ ਇਹ ਜ਼ਖੀਰੇ ਜਮ੍ਹਾਂ ਕਰੀਏ ਤੇ ਉੱਥੋਂ ਤੁਰਕਾਂ ਨਾਲ ਟੱਕਰ ਲਈਏ। ਨਾਲੇ ਤੋਪਾਂ ਦਾ ਮੁਕਾਬਲਾ ਮੈਦਾਨਾਂ ਵਿੱਚ ਨਹੀਂ ਕੀਤਾ ਜਾ ਸਕਦਾ। ਜੇ ਕਿਲ੍ਹੇ ਦੀ ਓਟ ਹੋਵੇ ਤਾਂ ਲੜਾਈ ਹੋਰ ਸੋਹਣੀ ਤਰ੍ਹਾਂ ਲੜੀ ਜਾ ਸਕਦੀ ਹੈ। ਇਹ ਸਭ ਵਿਚਾਰ ਕਰਕੇ ਸਿੰਘ ਜੰਗਲਾਂ ਵਿੱਚੋਂ ਨਿਕਲ ਕੇ ਏਮਨਾਬਾਦ ਵੱਲ ਤੁਰ ਪਏ। ਮੁਗਲ ਫੌਜ ਵੀ ਪਿੱਛੇ ਪਿੱਛੇ ਹੋ ਤੁਰੀ। ਭੁੱਖੇ ਤਿਹਾਏ ਸਿੰਘਾਂ ਨੂੰ ਲੰਗਰ ਤਿਆਰ ਕਰਨ ਲਈ ਵੀ ਕੋਈ ਟਿਕਾਣਾ ਨਾ ਮਿਲਿਆ। ਫੌਜ ਨੇ ਕਿਤੇ ਟਿਕਾਣਾ ਕਰਨ ਹੀ ਨਾ ਦਿੱਤਾ। ਏਮਨਾਬਾਦ ਜਸਪਤ ਰਾਏ ਦੀ ਜੰਗੀਰ ਸੀ। ਉਹ ਆਪਣੀ ਫੌਜੀ ਤਾਕਤ ਨਾਲ ਉੱਥੋਂ ਮਾਮਲਾ ਉਗਰਾਉਂਦਾ ਸੀ। ਜ਼ਿਮੀਂਦਾਰਾਂ ਤੋਂ ਉਹ ਧੱਕੇ ਨਾਲ ਮਾਮਲਾ ਲੈਂਦਾ, ਭਾਵੇਂ ਫਸਲ ਹੋਈ ਭਾਵੇਂ ਨਾ ਹੋਈ, ਪਰ ਹਰ ਕਿਸੇ ਨੂੰ ਮਾਮਲਾ ਦੇਣਾ ਹੀ ਪੈਂਦਾ। ਜੇ ਮਾਮਲਾ ਨਾ ਦੇ ਸਕਦਾ ਉਸ ਨੂੰ ਤਸੀਹੇ ਦਿੱਤੇ ਜਾਂਦੇ। ਤਸ਼ੱਦਦ ਸਹਿ ਰਹੇ ਇਸ ਮੁਲਖਈਏ ਵਿੱਚੋਂ ਵੀ ਕਾਫੀ ਲੋਕ ਆ ਕੇ ਸਿੰਘਾਂ ਨਾਲ ਰਲ ਗਏ। ਤੁਰਦੇ ਤੁਰਦੇ ਸਿੰਘ ਰੋੜੀ ਸਾਹਿਬ ਏਮਨਾਬਾਦ ਪਹੁੰਚ ਗਏ। ਵਿਸਾਖੀ ਦੇ ਇਸ਼ਨਾਨ ਦੀ ਇੱਛਾ ਸਭ ਦੇ ਅੰਦਰ ਜਾਗ ਪਈ। ਉੱਥੇ ਸਿੰਘਾਂ ਨੇ ਵਿਸਾਖੀ ਦਾ ਮੇਲਾ ਲਾ ਲਿਆ ਤੇ ਜਸਪਤ ਰਾਏ ਨੂੰ ਚਿੱਠੀ ਲਿਖੀ। ਮਹਾਰਾਜ ਨੇ ਕਿਰਪਾ ਕਰਕੇ ਤੈਨੂੰ ਦੀਵਾਨੀ ਬਖਸ਼ਿਸ਼ ਕੀਤੀ ਹੈ। ਤੂੰ ਇਸ ਇਲਾਕੇ ਦਾ ਵਜ਼ੀਰ ਹੈ। ਸਾਡਾ ਵੈਰ ਤੁਰਕਾਂ ਨਾਲ ਹੈ, ਤੇਰੇ ਨਾਲ ਸਾਡਾ ਕੋਈ ਵਿਰੋਧ ਨਹੀਂ। ਤੂੰ ਹਿੰਦੂ ਹੈ, ਤੇ ਅਸੀਂ ਕਿੰਨੀ ਵਾਰ ਤੁਹਾਡੀ ਕੌਮ ਦੀ ਰਾਖੀ ਕੀਤੀ ਹੈ। ਹਿੰਦੂਆਂ ਨਾਲ ਸਾਡਾ ਕੋਈ ਝਗੜਾ ਨਹੀਂ। ਅਸੀਂ ਕਈ ਦਿਨਾਂ ਤੋਂ ਭੁੱਖੇ ਤਿਹਾਏ ਹਾਂ। ਇੱਥੇ ਤਿੰਨ ਦਿਨਾਂ ਦਾ ਮੇਲਾ ਲਾਉਣਾ ਹੈ ਤੇ ਫਿਰ ਅੱਗੇ ਨਿਕਲ ਜਾਣਾ ਹੈ। ਸਾਨੂੰ ਲੰਗਰ ਲਈ ਰਸਦ ਚਾਹੀਦੀ ਹੈ। ਅਸੀਂ ਕੁਝ ਵੀ ਮੁਫਤ ਨਹੀਂ ਮੰਗਦੇ, ਬਦਲੇ ਵਿੱਚ ਕੀਮਤ ਦਿੱਤੀ ਜਾਏਗੀ। ਤੇਰੇ ਸ਼ਹਿਰ, ਤੇਰੀ ਜਗੀਰ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ। ਇੱਕ ਪੈਸੇ ਦੀ ਵਸਤੂ ਤੇਰੇ ਮੁਲਕ ਚੋਂ ਲੁੱਟੀ ਨਹੀਂ ਜਾਏਗੀ। ਕੁਝ ਦਿਨ ਰੁਕ ਕੇ ਅਸੀਂ ਤੇਰਾ ਇਲਾਕਾ ਛੱਡ ਕੇ ਤੁਰ ਜਾਵਾਂਗੇ। ਚਿੱਠੀ ਪੜ੍ਹ ਕੇ ਜਸਪਤ ਰਾਏ ਨੂੰ ਸੱਤੇ ਕੱਪੜੀ ਅੱਗ ਲੱਗ ਗਈ। ਉਹ ਫੌਜ ਇਕੱਠੀ ਕਰਕੇ ਸਿੰਘਾਂ ਦੇ ਪੜਾਅ 'ਤੇ ਪਹੁੰਚ ਗਿਆ। ਥੱਕੇ ਟੁੱਟੇ ਤੇ ਭੁੱਖੇ ਤਿਹਾਏ ਸਿੰਘਾਂ ਨੂੰ ਦੇਖ ਕੇ ਉਹ ਖੁਸ਼ ਹੁੰਦਾ ਬੋਲਿਆ, ਖੁਸ਼ਾਮਦੀਦ, ਖੁਸ਼ਾਮਦੀਦ, ਤੁਹਾਡੀ ਮੌਤ ਤੁਹਾਨੂੰ ਇੱਥੇ ਖਿੱਚ ਲਿਆਈ ਹੈ। ਅਸੀਂ ਤਾਂ ਐਵੇਂ ਤੁਹਾਨੂੰ ਜੰਗਲਾਂ ਵਿੱਚ ਲੱਭਦੇ ਰਹੇ। ਤੁਹਾਨੂੰ ਤਾਂ ਜਮ ਆਪ ਵਰਗਲਾ ਕੇ ਮੇਰੇ ਕੋਲ ਲੈ ਆਏ ਹਨ। ਗਿੱਦੜ ਦੀ ਮੌਤ ਆਵੇ ਤਾਂ ਉਹ ਸ਼ਹਿਰ ਵੱਲ ਭੱਜਦਾ ਹੈ। ਇਹ ਅਖਾਣ ਤੁਹਾਡੇ 'ਤੇ ਪੂਰੀ ਤਰ੍ਹਾਂ ਢੁਕਦੀ ਹੈ। ਇਸ ਤਰ੍ਹਾਂ ਜਸਪਤ ਰਾਏ ਹੋਰ ਕੌੜੇ ਬੋਲ ਬੋਲਦਾ ਰਿਹਾ ਤੇ ਸਿੰਘਾਂ ਦਾ ਤਿਰਸਕਾਰ ਕਰਦਾ ਰਿਹਾ। ਗੁੱਸੇ ਵਿੱਚ ਗੜੁੱਚ ਹੋ ਕੇ ਉਸਨੇ ਇਹ ਭੈੜੇ ਬੋਲ ਵੀ ਬੋਲੇ, ਮੈਂ ਤੁਹਾਡੇ ਸਿਰ ਮੁੰਨ ਦਿਆਂਗਾ ਤੇ ਤੁਹਾਡੇ ਵਾਲਾਂ ਦੇ ਰੱਸੇ ਵੱਟਾਂਗਾ। ਅਸੀਂ ਤੁਹਾਡਾ ਖੁਰਾ ਖੋਜ ਮਿਟਾਉਣਾ ਚਾਹੁੰਦੇ ਹਾਂ ਤੇ ਤੁਸੀਂ ਸਾਡੇ ਤੋਂ ਰਸਤਾ ਮੰਗ ਰਹੇ ਹੋ। ਹੁਣੇ ਕਰਦਾ ਹਾਂ ਮੈਂ ਤੁਹਾਡੇ ਲਈ ਰਸਤਾਂ ਦਾ ਇੰਤਜ਼ਾਮ। ਕਿਉਂ ਨਾ ਮੈਂ ਤੁਹਾਡੀ ਭੁੱਖ ਸਦਾ ਲਈ ਹੀ ਮਿਟਾ ਦਿਆਂ। ਅਸੀਂ ਆਪਣੇ ਭਾਈ ਲਖਪਤ ਰਾਏ ਤੱਕ ਖਬਰ ਪਹੁੰਚਾ ਦਿੱਤੀ ਹੈ ਤੇ ਉਸਨੇ ਏਮਨਾਬਾਦ ਵੱਲ ਵਾਗਾਂ ਮੋੜ ਦਿੱਤੀਆਂ ਨੇ। ਉਹ ਆ ਕੇ ਲਵਾਏਗਾ ਤੁਹਾਡਾ ਮੇਲਾ, ਜਿਵੇਂ ਉਸਨੇ ਤੁਹਾਡੇ ਵੱਡੇ ਮਣੀ ਸਿੰਘ ਦਾ ਲਵਾਇਆ ਸੀ। ਉਹ ਤੁਹਾਨੂੰ ਲਾਹੌਰ ਨਵਾਬ ਦੇ ਅੱਗੇ ਜਾ ਕੇ ਸੁੱਟੇਗਾ ਤੇ ਇਨਾਮ ਪ੍ਰਾਪਤ ਕਰੇਗਾ। ਤੁਸੀਂ ਆਪਣੇ ਬਾਲਾਂ ਨੂੰ ਸੁਣਾਉਂਦੇ ਹੋ ਕਿ ਮਣੀ ਸਿੰਘ ਬੰਦ-ਬੰਦ ਕੱਟੇ ਜਾਣ ਬਾਅਦ ਵੀ ਆਨੰਦ ਦੀ ਅਵਸਥਾ ਵਿੱਚ ਰਿਹਾ। ਹੁਣ ਤੁਹਾਨੂੰ ਵੀ ਉਸ ਵਾਂਗ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ ਤੇ ਤੁਸੀਂ ਆਪ ਉਸੇ ਖੇੜੇ ਨੂੰ ਮਾਣਿਓ। ਤੇ ਜਸਪਤ ਰਾਏ ਹੱਸਣ ਲੱਗਾ। ਕਿਉਂ ਇੰਨੀ ਬਕਵਾਸ ਕਰਦਾ ਕਰੜਾ? ਦੇਖੀਂ ਕਿਤੇ ਦਹੀਂ ਦੇ ਭੁਲੇਖੇ ਕਪਾਹ ਨਾ ਮੂੰਹ 'ਚ ਪਾ ਲਵੀਂ, ਸਰਦਾਰ ਚੜ੍ਹਤ ਸਿੰਘ ਬੋਲੇ। ਭਾਈ ਮਣੀ ਸਿੰਘ ਦਾ ਨਾਮ ਸੁਣ ਕੇ ਸਿੰਘਾਂ ਨੂੰ ਰੋਹ ਚੜ੍ਹ ਗਿਆ। ਸ਼ਸਤਰਾਂ ਨੂੰ ਹੱਥ ਤਾਂ ਸਿੰਘਾਂ ਨੇ ਕੇਸਾਂ ਬਾਰੇ ਬੋਲੇ ਭੈੜੇ ਸ਼ਬਦਾਂ ਤੇ ਹੀ ਪਾ ਲਏ ਸਨ। ਖਾਲਸਾ ਜੀ, ਇਸ ਜੱਸੂ ਨੇ ਸੁੱਤੇ ਸ਼ੇਰ ਨੂੰ ਮੁੱਛਾਂ ਤੋਂ ਫੜ ਕੇ ਜਗਾਇਆ ਹੈ। ਇਸੇ ਦੇ ਭਰਾ ਲੱਖੂ ਨੇ ਭਾਈ ਮਣੀ ਸਿੰਘ ਜੀ ਨੂੰ ਫੜਵਾਇਆ ਸੀ। ਅੱਜ ਇਹ ਸਾਡੇ ਕਾਬੂ ਆਇਆ ਹੈ। ਦੁਸ਼ਟ ਨੂੰ ਸੋਧਣ ਦਾ ਵੇਲਾ ਆਣ ਢੁੱਕਾ ਹੈ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਵੰਗਾਰਿਆ। ਭੁੱਖ ਤੇ ਨਾ ਤੜਫ ਰਹੇ ਸਿੰਘਾਂ ਨੂੰ ਜਸਪਤ ਰਾਏ ਦੇ ਬੋਲ ਇੰਜ ਵੱਜੇ ਜਿਵੇਂ ਕਿਸੇ ਠੂਹੇ ਨੇ ਡੰਗ ਮਾਰ ਦਿੱਤਾ ਹੋਵੇ ਤੇ ਉਹ ਸਾਰੀਆਂ ਭੁੱਖਾਂ ਤੇ ਥਕਾਵਟਾਂ ਭੁੱਲ ਗਏ। ਸੱਚੇ ਪਾਤਸ਼ਾਹ ਜੀਓ, ਆਪਣੇ ਖਾਲਸੇ ਨੂੰ ਬਲ ਬਖਸ਼ੋ ਤਾਂ ਕਿ ਉਹ ਦੁਸ਼ਟ ਨੂੰ ਸੋਧਣ ਵਿੱਚ ਕਾਮਯਾਬ ਹੋ ਸਕੇ। ਅੰਗ ਸੰਗ ਹੋ ਕੇ ਸਹਾਇਤਾ ਕਰਨਾ ਮਹਾਰਾਜ ਜੀਓ। ਭੱਜੇ ਜਾਂਦੇ ਇੱਕ ਸਿੰਘ ਦੇ ਮੂੰਹੋਂ ਬੋਲ ਨਿਕਲੇ, ਇਹ ਨਿਬਾਹੂ ਸਿੰਘ ਸੀ। ਇਸ ਤੋਂ ਪਹਿਲਾਂ ਕਿ ਕਿਸੇ ਨੂੰ ਕੁਝ ਸਮਝ ਆਉਂਦਾ, ਭਾਈ ਨਿਬਾਹੂ ਸਿੰਘ ਰੱਸਾ ਫੜ ਕੇ ਹਾਥੀ ਦੇ ਹੌਦੇ ਵਿੱਚ ਚੜ੍ਹ ਗਿਆ ਤੇ ਅੱਖ ਦੇ ਫੋਰ ਵਿੱਚ ਹੀ ਤੇਗ ਦੇ ਇੱਕੋ ਵਾਰ ਨਾਲ ਜਸਪਤ ਰਾਏ ਨੂੰ ਪਾਰ ਬੁਲਾ ਦਿੱਤਾ। ਅਗਲੇ ਪਲ ਹੀ ਜਸਪਤ ਰਾਏ ਦਾ ਸਿਰ ਹਾਥੀ ਦੇ ਪੈਰਾਂ ਵਿੱਚ ਪਿਆ ਸੀ ਤੇ ਹਾਥੀ ਆਪਣੀ ਸੁੰਡ ਨਾਲ ਸਿਰ ਨੂੰ ਸੁੰਘ ਰਿਹਾ ਸੀ। ਨਿਬਾਹੂ ਸਿੰਘ ਨੇ ਹਾਥੀ ਦੇ ਹੌਦੇ ਵਿੱਚੋਂ ਸਭ ਹੀਰੇ ਮੋਤੀ, ਮਾਮਲੇ ਦੇ ਪੈਸੇ ਤੇ ਹੋਰ ਮਾਲ ਸਬਾਬ ਹੇਠਾਂ ਸੁੱਟਿਆ। ਅਕਿਰਤ ਘਣ ਜੱਸੂ ਤੇ ਉਸ ਦੇ ਸਮਾਨ ਦਾ ਲੱਦਿਆ ਹੋਇਆ ਹਾਥੀ ਨਿਬਾਹੂ ਸਿੰਘ ਨੇ ਹੌਲਾ ਫੁੱਲ ਕਰ ਦਿੱਤਾ। ਜੱਸੂ ਖੱਤਰੀ ਦੇ ਸਿਰ ਨੂੰ ਠੁੱਡੇ ਮਾਰਦਾ ਹਾਥੀ ਹੌਲੀ-ਹੌਲੀ ਅੱਗੇ ਨੂੰ ਤੁਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।